ਹਾਥ ਉਠਾਏ ਭਲੀ ਬਿਧ ਸੋ ਜੜ, ਤੋਹੇ ਕਛੁ ਵਰਦਾਨ ਨ ਦੈ ਹੈ।
ਹਾਂ, ਹਾਥ ਉਠਾਏ, ਉੱਪਰ ਨੂੰ ਹੱਥ ਚੱਕੇ ਨੇ, ਉਹਨਾਂ ਦੀ ਆ ਗਈ ਗੱਲ ਜੀ ਤੇ ਉੱਪਰ ਹੱਥ ਨੇ।
ਭਲੀ ਬਿਧ ਸੋ ਜੜ,
ਜਿਹੜੇ ਹੱਥ ਉੱਪਰ ਨੂੰ ਚੱਕ ਕੇ ਭਲੀ ਵਿਧੀ ਨਾਲ ਖੜ ਜਾਂਦੇ ਨੇ ਨਾ ਮੂਰਤੀ ਮੂਹਰੇ, ਖੜਾ ਰਹੀ ਤੂੰ ਸਾਰੀ ਉਮਰ,
ਤੋਹੇ ਕਛੁ ਵਰਦਾਨ ਨ ਦੈ ਹੈ।
ਫੇਰ ਵੀ ਤੈਨੂੰ ਦੇਖ ਲਈ ਜਿਹੜਾ ਵਰਦਾਨ ਦੇ ਦੂਗਾ। ਬਈ ਮੂਰਤੀ ਦੇ ਹੱਥ ਕਿਉਂ ਨਹੀਂ ਉੱਤੇ ਨੂੰ ਉਠਾਏ, ਤੂੰ ਕਾਹਦੇ ਉਠਾਉਣਾ ਉੱਤੇ ਨੂੰ? ਉਹ ਅਸਲ ਦੇ ਵਿੱਚ ਕਬੀਰ ਨੇ ਕਹਿ ਤਾ ਨਾ, ਉੱਪਰ ਭੁਜਾ ਕਰ ਹੋ ਗੁਰ ਪੇ ਪੁਕਾਰਿਓ। ਉਹ ਤੋਂ ਚੱਕ ਕੇ ਇਹਨਾਂ ਨੇ ਬਾਹਾਂ ਹੀ ਉੱਪਰ ਕਰ ਲਈ ਆਪਣੀ, ਉਹਨੇ ਤਾਂ ਥੱਲੇ ਕਰ ਲਈਆਂ ਦੀਆਂ, ਤੁਸੀਂ ਉੱਪਰੇ ਰੱਖ ਲਈਆਂ। ਉਹ ਜਦੋਂ ਕੋਈ ਸਰੈਂਡਰ ਕਰਦਾ ਹੁੰਦਾ ਨਾ, ਅਸਲ 'ਚ ਉੱਪਰ ਨਹੀਂ ਬਾਹਾਂ ਕੀਤੀਆਂ ਸੀ, ਸਰੈਂਡਰ ਕਰਨ ਦਾ ਮਤਲਬ ਸੀ ਉਹ।
ਹਾਂ, ਬਾਂਹ ਖੜੀਆਂ ਕਰ ਦੇਣੀਆਂ।
ਜਾਂ ਬਾਹਾਂ ਖੜੀਆਂ ਕਰਨੀਆਂ ਨੇ ਦੋ ਚਾਰ ਮਿੰਟ ਵਾਸਤੇ ਹੀ ਕਰੀ ਦੀਆਂ ਹੁੰਦੀਆਂ ਨੇ, ਜਾਂ ਸਰੈਂਡਰ ਹੋ ਜਾਵੇ ਫਿਰ ਥੱਲੇ ਕਰ ਲਈਦੀਆਂ ਨੇ ਬਾਹਾਂ। ਉਹ ਤਾਂ ਸਰੈਂਡਰ ਕਰਨ ਦੀ ਸੈਂਸ ਦੀ ਗੱਲ ਕਹੀ ਸੀ। ਅਜੋ ਫਿਰ ਤੇਰੇ ਤੇ ਇਤਬਾਰ ਨਹੀਂ ਹੈ, ਉਹਨੂੰ ਵੀ ਸਰੈਂਡਰ ਕੀਤਾ ਨਹੀਂ ਤੇ ਤੂੰ ਥੱਲੇ ਬਾਹਾਂ ਤੈਨੂੰ ਤਾਂ ਕਹੂ ਕਰ ਨੂੰ, ਜਾਂ ਸਰੈਂਡਰ ਕਰ ਦੇਣਾ, ਅੰਦਰੋਂ ਸਰੈਂਡਰ ਨਹੀਂ ਕੀਤਾ, ਬਾਹਾਂ ਦਾ ਡਰਮ ਉਹਨੂੰ ਪਤਾ ਵੀ ਰੱਖ ਉੱਤੇ ਹੀ ਬਾਹਾਂ, ਉਹਨੂੰ ਪਤਾ ਵੀ ਫੇਰ ਇਹਨੇ ਮਾਰਨਾ ਕੋਈ ਚੱਕ ਕੇ ਜੇ ਥੱਲੇ ਬਾਹਾਂ ਕਰਤੀ। ਤੇਰੇ ਤੇ ਭਰੋਸਾ ਹੀ ਨਹੀਂ ਹੈ ਤੇਰੇ ਤੇ, ਜਿਹਦੇ ਸਾਹਮਣੇ ਬਾਹਾਂ ਸਰੈਂਡਰ, ਜਿਹਦੇ ਸਾਹਮਣੇ ਤੂੰ ਸਰੈਂਡਰ ਹੋਇਆ, ਬਾਹਾਂ ਉੱਤੇ ਕੀਤੀਆਂ ਨੇ, ਉਹਨੇ ਹੀ ਕਹਿਣਾ ਤੈਨੂੰ ਵੀ ਥੱਲੇ ਬਾਹਾਂ ਕਰ ਲੈ। ਦੇਖੋ ਨਾ, ਜਦ ਪੁਲਿਸ ਕਹਿੰਦੀ ਹੈ ਉੱਪਰ ਬਾਹਾਂ ਕਰ ਲਓ ਕਿਸੇ ਨੂੰ ਸਰੈਂਡਰ, ਡਾਕੂ ਹੈ, ਅੱਤਵਾਦੀ ਹੈ, ਉਹਨੂੰ ਕਹਿੰਦੇ ਵੀ ਉੱਪਰ ਬਾਹਾਂ ਕਰਕੇ ਆ ਜਾਓ, ਉਹ ਆ ਜਾਂਦੇ ਨੇ। ਜਦੋਂ ਸਰੈਂਡਰ ਹੋ ਜਾਂਦੇ ਨੇ ਫਿਰ ਉਹ ਕਹਿੰਦੇ ਥੱਲੇ ਬਾਹਾਂ ਕਰ ਲਓ। ਹੁਕਮ ਨਾਲ ਥੱਲੇ ਬਾਹਾਂ ਹੁੰਦੀਆਂ ਨੇ ਜਾਂ ਹੁਕਮ ਹੁੰਦਾ। ਤੁਹਾਨੂੰ ਹੁਕਮ ਕਿਉਂ ਨਹੀਂ ਹੋਇਆ? ਗੱਲ ਇਹ ਹੈ, ਜਿਹੜਾ ਹੁਣ ਤਾਈਂ ਬਾਹਾਂ ਉੱਪਰ ਨੇ ਉਹਨੂੰ ਅਜੇ ਭਰੋਸਾ ਨਹੀਂ ਹੈ ਤੁਹਾਡੇ ਤੇ, ਮਨ 'ਚ ਖੋਟ ਹੈ ਜੋ ਤੁਹਾਡੇ ਮਨ 'ਚ ਖੋਟ ਲਈ ਬੈਠੇ ਹੋ, ਬਾਰਾਂ ਸਾਲ ਦੀਆਂ ਬਾਹਾਂ ਉੱਤੇ ਨੇ।
ਕੌਣ ਭਰੋਸ ਭਇਆ ਇਹ ਕੋ ਕਹੋ, ਭੀਰ ਪਰੀ ਨ ਆਨ ਬਚੈ ਹੈ।
ਕੀ ਭਰੋਸਾ ਤੇਰਾ? ਭਰੋਸਾ ਕਰ ਲੂਗੇ ਜਾਂ ਭੀੜ ਪੈ ਜੂਗੀ ਜਾਂ ਆ ਜਾਣਗੇ ਚੜ੍ਹ ਕੇ। ਸੋ ਸੋਮਨਾਥ ਦੇ ਮੰਦਰ ਤੇ ਆ ਕੇ ਬਚਾ ਲਿਆ ਸੀ, ਉੱਥੇ ਦੁਰਗਾ ਸਤੋਤਰ ਪੜ੍ਹੀ ਜਾਂਦੇ ਸੀ।
ਭੀੜ ਪਰੀ ਨ ਆਨ ਬਚੈ,
ਨਹੀਂ ਬਚਾਉਣਾ ਇਹਨਾਂ ਨੇ ਤੁਹਾਨੂੰ, ਤੁਹਾਨੂੰ ਆਪੇ ਕੁਝ ਕਰਨਾ ਪਊਗਾ।
ਭੀੜ ਪਰੀ ਨ ਆਨ ਬਚੈ ਹੈ।
ਭੀੜ ਪਈ ਤਾਂ ਨਹੀਂ ਬਚਾਉਣਾ ਇਹਨਾਂ ਨੇ। ਉਹਨਾਂ ਨੇ ਹਮਲਾ ਕਰਤਾ ਸੀ ਆ ਕੇ, ਕਹਿੰਦੇ ਬਸ ਤੁਸੀਂ ਚੰਡੀ ਦਾ ਕਰੀ ਜਾਓ ਸਤੋਤਰ, ਦੁਰਗਾ ਨੂੰ ਦੇਖੋ ਹੁਣ ਤਲਵਾਰ ਧੂ ਲੈਣੀ ਇਕੱਲੀ। ਉਹ ਚੰਡੀ ਚਰਿੱਤਰ ਪੜ੍ਹਿਆ ਸੀ ਨਾ ਉਹਨਾਂ ਨੇ ਵੀ ਰਾਖਸ਼ਾਂ ਨੂੰ ਮਾਰ ਦਿੰਦੀ ਹੈ ਚੰਡੀ, ਸਹਾਇਤਾ ਕਰਦੀ ਹੈ। ਵੀ ਇਹ ਤਾਂ ਸ਼ੇਰ ਦੇਖ, ਹੁਣ ਸ਼ੇਰ ਨੇ ਦੂਆ ਰੂਪ ਧਾਰ ਲੈਣਾ ਅਸਲੀ, ਕੱਲੀ ਨੇ ਚਲੀ ਜਾਣਾ, ਤੁਸੀਂ ਅੱਖਾਂ ਮੀਚ ਕੇ ਸਤੋਤਰ ਪੜ੍ਹੀ ਜਾਓ।
ਆਹ ਕੁਛ ਸੀ ਕੀਤਾ ਹੋਇਆ। ਉਹੀ ਕਿਹਾ ਵੀ ਭੀੜ ਪੜੀ ਤੇ ਨਹੀਂ ਬਚਾਉਣਾ ਇਹਨਾਂ ਨੇ, ਅੱਗੇ ਬਚਾ ਲਿਆ।
ਆਨ ਬਚਾਇਆ।
ਲੋਕ ਸਮਾਂ ਡਿਪੈਂਡੈਂਟ ਕਰਦੇ, ਆਪਣੀ ਮਦਦ ਵੀ ਆਪ ਨਹੀਂ ਕਰਦੀ। ਫਿਰ ਰੋਟੀ ਕਾਹਦੇ ਖਾਂਦੇ ਹੋ, ਪਾਣੀ ਕਾਹਦੇ ਪੀਂਦੇ ਹੋ, ਆਪੇ ਪਿਲਾ ਦੂਗਾ ਕਿ ਇਹ ਜਿਹੇ ਕੰਮ ਆਪ ਕਰਦੇ ਹੋ। ਚੜਾਵਾ ਮੂਰਤੀ ਮੂਹਰੇ ਆਪੇ ਚੱਕ ਲੈਂਦੇ ਹੋ, ਉਹ ਨਹੀਂ ਕਹਿੰਦੇ ਵੀ ਚੱਕ ਕੇ ਤੁਸੀਂ ਚੁੱਕ ਕੇ ਫੜਾ ਦੇ ਨੋਟ, ਉਹ ਤਾਂ ਆਪ ਕਰ ਲੈਂਦੇ ਨੇ, ਉਦੋਂ ਨਹੀਂ ਕਹਿੰਦੇ।
ਜਾਨ ਰੇ ਜਾਨ ਅਜਾਨ ਹਠੀ, ਇਹ ਫੋਕਟ ਧਰਮ ਸੋ ਭਰਮ ਗਵੈ ਹੈ।
ਜਾਨ ਰੇ ਜਾਨ ਅਜਾਨ ਹਠੀ, ਇਹ ਹਠ ਯੋਗ ਹੈ, ਉੱਤੇ ਨੂੰ ਬਾਹਾ ਕਰਨੀ ਆ। ਹਠ ਕਰਨਾ, ਹਠ ਹੁੰਦਾ ਮੂਰਖਤਾ ਦਾ ਦੂਆ ਨੋ ਹਠ ਹੈ। ਜੜ ਬੁੱਧੀ ਜਿਹਦੀ ਜੜ ਹੈ, ਮੂਰਖ ਹੈ ਜਿਹੜਾ, ਉਹ ਹਠ ਯੋਗੀ ਹੁੰਦਾ, ਹਠ ਉਹਨੂੰ ਕਹਿੰਦੇ। ਜਾਨ ਰੇ ਜਾਨ, ਇਹਨਾਂ ਨੇ ਹਠ ਯੋਗ ਨਾਲੇ ਧੰਨੇ ਨੂੰ ਕਿਹਾ ਵੀ ਧੰਨੇ ਨੂੰ ਧੰਨੇ ਦੀ ਉਹ ਖਾਲੀ ਖੀਰ ਜੀ, ਧੰਨੇ ਨੇ ਜੋ ਖੜਾਇਆ ਹਠ ਯੋਗ ਕਰ ਲਿਆ ਨਾ ਵੀ ਮੈਂ ਵੀ ਨਹੀਂ ਖਾਂਦਾ, ਹਠ ਯੋਗ ਨਾਲ ਇਹਨਾਂ ਨੇ ਉਹਨੂੰ ਸਿੱਧ ਕਰਤਾ ਹੋਇਆ। ਹਠ ਯੋਗ ਇਹ ਪ੍ਰਹਲਾਦ ਨਾਲ ਧਰੂ ਨਾਲ ਕੀਤਾ ਹੋਇਆ, ਇੱਕ ਲੱਤ ਬਾਹਰ ਖੜ ਗਿਆ, ਹਠ ਯੋਗ ਨੂੰ ਸਿੱਧ ਕਰਿਆ ਹੋਇਆ ਨਾ ਝੂਠ ਬੋਲ ਕੇ, ਹਠ ਯੋਗ ਤੇ ਪ੍ਰਹਾਰ ਕੀਤਾ ਹੋਇਆ।
ਇਹ ਫੋ
ਹਾਂ, ਜਾਣ ਰੇ
ਜਾਨ ਰੇ ਜਾਨ ਅਜਾਨ ਹਠੀ, ਇਹ ਫੋਕਟ ਧਰਮ,
ਅਜਾਣ ਹਠੀ, ਅਣਜਾਣ ਤੂੰ ਬਿਲਕੁਲ ਤੈਨੂੰ ਜਾਣਕਾਰੀ ਨਹੀਂ ਹੈ ਹਠੀ, ਤੂੰ ਇਹ ਜਾ, ਇਹ ਫੋਕੇ ਧਰਮ ਨੇ, ਇਹ 'ਚ ਨਹੀਂ ਕੋਈ ਫਲ ਹੁੰਦਾ।
ਇਹ ਫੋਕਟ ਧਰਮ ਸੋ ਭਰਮ ਗਵੈ ਹੈ।
ਇਹ ਭਰਮ ਤੂੰ ਆਪਣੇ ਅੰਦਰੋਂ ਕੱਢ ਦੇ ਕਿ ਧਰਮ ਇਹ ਫੋਕਾ ਹੈਗਾ, ਇਹ 'ਚ ਕੋਈ ਫਲ ਨਹੀਂ ਲੱਗਣਾ ਧਰਮ ਦੇ ਵਿੱਚ। ਇਹ ਤੂੰ ਮੇਰੀ ਗੱਲ ਮੰਨ ਕੇ ਇਹਦਾ ਜਿਹੜਾ ਭਰਮ ਤੈਨੂੰ ਹੈਗਾ ਕੁਛ ਪ੍ਰਾਪਤੀ ਹੋਊ, ਇਹ ਕੱਢ ਦੇ। ਤੈਨੂੰ ਭਰਮ ਹੈ ਜੋ ਕੁਛ ਮਿਲੂ, ਕੁਛ ਨਹੀਂ ਮਿਲਣਾ ਜੋ। ਹਾਂਜੀ,
ਜਾਲ ਬੱਧੇ ਸਭ ਹੀ ਮਿਰਤਕੇ, ਕੋ ਰਾਮ ਰਸੂਲ ਨ ਬਾਚਨ ਪਾਏ।
ਜਾਰ ਬੱਧੇ ਸਭ ਹੀ ਮ੍ਰਿਤਕੇ, ਸਾਰੇ ਜਮ ਦੇ ਜਾਲ 'ਚ ਫਸੇ ਹੋਏ ਨੇ। ਜਿਹੜਾ ਮੌਤ ਹੈ ਨਾ, ਮੌਤ, ਮੌਤ ਦੇ ਜਾਲ, ਭਰਮ ਦਾ ਜਾਲ ਹੈ, ਮੌਤ ਦਾ ਜਾਲ ਹੈ, ਜਾਲ ਹੋਰ ਕੋਈ ਨਹੀਂ ਹੁੰਦਾ। ਜਿਹੜਾ ਭਰਮ ਦੇ ਅੰਡੇ 'ਚ ਜਿੰਨਾ ਚਿਰ ਮੌਤ ਦੇ ਜਾਲ 'ਚ, ਇਹੀ ਪਰ ਜਮ ਦਾ ਜਾਲ ਹੈ।
ਕੋ ਰਾ
ਸਾਰੇ ਭਰਮ ਜਾਲ 'ਚ ਫਸੇ ਹੋਏ ਨੇ ਆਪਾਂ।
ਕੋ ਰਾਮ ਰਸੂਲ ਨ ਬਾਚਨ ਪਾਏ।
ਨਾ ਕੋਈ ਰਾਮ ਨਾ ਕੋਈ ਰਸੂਲ, ਕੋਈ ਨਹੀਂ ਬਚਾ ਸਕਦਾ ਇਹ 'ਚੋਂ। ਜੇ ਕੋਈ ਕਹੇ ਨਾ ਕੋਈ ਆਦਮੀ ਆ ਕੇ ਬਚਾ ਲੂ, ਕਿਸੇ ਨੇ ਨਹੀਂ ਬਚਾਉਣਾ।
ਰਾਮ ਰਸੂਲ ਨ ਬਾਚਨ ਪਾਏ,
ਤੁਹਾਨੂੰ ਜਾਲ ਆਪਣਾ ਆਪ ਕੱਟਣਾ ਪੈਣਾ, ਆਪਣਾ ਭਰਮ ਆਪੇ ਕੱਟਣਾ ਪੈਣਾ, ਗੁਰ ਪ੍ਰਸਾਦ ਭਰਮ ਕਾ ਨਾਸ ਕਰਨਾ ਪੈਣਾ। ਐਸਾ ਗਿਆਨ ਲਓ ਜਿਹਦੇ ਨਾਲ ਭਰਮ ਤੁਹਾਡਾ ਨਾਸ ਹੋ ਜਾਵੇ, ਤੁਹਾਡਾ ਜਾਲ ਕੱਟਿਆਗਾ, ਤੁਸੀਂ ਕਿਸੇ ਦੇ ਕੀ ਲੈਣਾ। ਆਪਣਾ ਆਪਣਾ ਕੰਮ ਆਪਣੇ ਹੱਥੀਂ ਆਪਣਾ ਆਪੇ ਹੀ ਕਾਸ ਹੋਏ।
ਆਪੇ ਹੀ ਕਰ
ਜੇ ਤੁਸੀਂ ਕਿਸੇ ਦੇ ਆਸਰੇ ਰਹੋਗੇ ਵੀ ਰਾਮ ਆਊਗਾ, ਰਸੂਲ ਆਊਗਾ, ਬਚਾ ਲੂਗਾ, ਇਹ ਗੱਲ ਗਲਤ ਹੈ, ਫਸੇ ਹੀ ਰਹਿ ਜਾਓਗੇ।
ਹਾਂਜੀ।
ਦਾਨਵ ਦੇਵ ਫਨਿੰਦ ਧਰਾਧਰ, ਭੂਤ ਭਵਿੱਖ ਉਪਾਏ ਮਿਟਾਏ।
ਦਾਨਵ ਇੱਥੇ ਬੜੇ ਬੜੇ ਰਾਖਸ਼ ਪੈਦਾ ਹੋਏ ਨੇ, ਜਿਵੇਂ ਲਿਖਿਆ ਹੋਇਆ, ਚਲੋ ਦੇਵਤੇ ਪੈਦਾ ਹੋਏ ਨੇ, ਬੜੇ ਬੜੇ ਦੇਵਤੇ ਵੀ ਹੋਏ ਨੇ, ਬੜੇ ਬੜੇ ਦਾਨਵ ਵੀ ਹੋਏ ਨੇ।
ਭੂਤ ਭਵਿੱਖ ਉਪਾਏ ਮਿਟਾਏ।
ਭੂਤ ਪਿੱਛੇ ਹੋਏ ਨੇ, ਭਵਿੱਖ ਦੇ ਵਿੱਚ ਵੀ ਹੋਣਗੇ। ਮਰਦੇ ਰਹਿੰਦੇ ਨੇ, ਖਪਦੇ ਰਹਿੰਦੇ ਨੇ, ਜੰਮਦੇ ਵੀ ਰਹਿੰਦੇ ਨੇ, ਮਰਦੇ ਵੀ ਰਹਿੰਦੇ ਨੇ, ਜੰਮਦੇ ਰਹੇ ਨੇ ਔਰ ਮਰਦੇ ਰਹੇ ਰਹੇ ਨੇ, ਜੰਮਦੇ ਰਹਿਣਗੇ ਵੀ, ਮਰਦੇ ਰਹਿਣਗੇ ਵੀ। ਹਾਂ,
ਅੰਤ ਮਰੈ ਪਛਤਾਏ ਪ੍ਰਿਥੀ ਪਰ, ਜੇ ਜਗ ਮੈਂ ਅਵਤਾਰ ਕਹਾਏ।
ਦੇਖੋ ਬਹੁਤ ਖਤਰਨਾਕ ਗੱਲ ਹੈ। ਜਿਹੜੇ ਜੱਗ ਚ ਆ ਕੇ ਅਵਤਾਰ ਕਹਾਏ ਨੇ ਨਾ, ਅੰਤ ਵੇਲੇ ਪਛਤਾ ਕੇ ਮਰੇ ਨੇ ਪ੍ਰਿਥੀ ਤੇ।
ਅੰਤ ਮਰੇ ਪਛਤਾਏ ਪ੍ਰਿਥੀ ਪਰ, ਜੇ ਜਗ
ਤੁਸੀਂ ਗੁਰੂਆਂ ਨੂੰ ਅਵਤਾਰ ਕਹੀ ਜਾਂਦੇ ਹੋ,
ਹਾਂਜੀ
ਅਸੀਂ ਅਵਤਾਰ ਸਾਬਤ ਕਰਦੇ ਹਾਂ ਗੁਰੂਆਂ ਨੂੰ। ਉਹ ਕਹਿੰਦਾ ਜਿਹੜਾ ਅਵਤਾਰ ਕਹਾਊਗਾ ਪਛਤਾ ਕੇ ਮਰੂਗਾ, ਜਿਹੜਾ ਮਹਾਂਪੁਰਸ਼ ਕਹਾਊਗਾ ਪਛਤਾ ਕੇ ਮਰੂਗਾ। ਔਰ ਪਛਤਾ ਕੇ ਮਰੇ ਵੀ ਨੇ ਉਹ। ਉਸ ਵੇਲੇ ਪਛਤਾ, ਉਸ ਵੇਲੇ ਬੋਲ ਨਹੀਂ ਸਕਦਾ ਹੁੰਦਾ। ਅੰਤ ਮਰੇ ਪਛਤਾਏ ਪ੍ਰਿਥੀ ਪਰ, ਜੋ ਜਗ ਮੈਂ
ਅਵਤਾਰ ਜਗ ਮੈਂ ਅਵਤਾਰ ਕਹਾਏ।
ਅਵਤਾਰ ਕਹਾਏ। ਅਵਤਾਰ ਹੈ ਸ਼ਰੀਕ ਖੁਦਾ ਹੁੰਦਾ।
ਅਤੇ ਬਾਬੇ ਨਾਨਕ ਨੇ ਅਵਤਾਰ ਧਾਰਿਆ ਗਈ
ਆਹੋ, ਅਵਤਾਰ ਹੁੰਦਾ ਸ਼ਰੀਕ ਖੁਦਾ, ਖੁਦਾ ਦੀ ਸ਼ਰੀਕਤ ਕਰਨਾ। ਉਹ ਤਾਂ ਪਛਤਾਊਗਾ ਹੀ ਫਿਰ। ਗਰਭ ਪ੍ਰਹਾਰੀ ਹੈ, ਹੰਕਾਰ ਦਾ ਪ੍ਰਤੀਕ ਹੈ ਅਵਤਾਰ ਕਹਾਉਣ। ਇਹ ਦਾਸ ਕਿਉਂ ਕਹਾਏ ਨੇ ਸਾਰੇ? ਦਾਸ ਗੋਬਿੰਦ ਸਿੰਘ ਫਤਿਹ ਖਾਲਸਾ, ਦਰਸ ਪਰਸ ਮਿਟੇ ਸੋਗ। ਆਪਣੇ ਦਾਸ ਕੋ ਦੇ ਵਡਾਈ, ਆਪਣੇ ਦਾਸ ਨੂੰ ਤਾਂ ਵਡਿਆਈ ਦਿੰਦਾ। ਆਪਣੇ ਦਾਸ ਕੋ ਨਾਮ ਜਪਾਈ, ਆਪਣੇ ਦਾਸ ਕੀ ਆਪ ਪਤ ਰੱਖੈ, ਪਤ ਬਚਦੀ ਉਹ ਦਾਸ ਦੀ ਹੈ, ਨਹੀਂ ਅਵਤਾਰ ਦੀ ਪਤ ਬਚੀ ਕਿਸੇ ਦੀ ਅੱਜ ਤੱਕ। ਜਿਹੜਾ ਕਹਾਇਆ ਉਹਦੀ ਪਤ ਪਾਟੀ ਗਈ ਇੱਥੇ, ਹੱਥਕੜੀ ਵੱਜਿਆ ਹੋਇਆ ਗਿਆ, ਨਰਕ ਸਿੱਟ ਦਿੱਤਾ ਲਿਜਾ ਕੇ। ਪਛਤਾਏ ਨੇ ਉਹ, ਜਦ ਜਮ ਆ ਗਏ ਨਾ ਫਿਰ ਪਛਤਾਏ। ਇੱਥੇ ਦੇਖਣਾ ਪਾਰਸਨਾਥ ਕੀ ਸੀ, ਕਿੱਡਾ ਬੜਾ ਰਾਜਾ ਸੀ, ਅਵਤਾਰ ਬਣਨ ਨੂੰ ਫਿਰਦਾ ਸੀ। ਆਖਰ ਫਿਰ ਕੀ ਕਿਹਾ, ਅਖੀਰ ਤੇ ਕੀ ਕਿਹਾ? ਉਹ ਤਾਂ ਬੜਾ ਚੰਗਾ ਸੀ, ਉਹਨੂੰ ਉਪਦੇਸ਼ ਮਿਲ ਗਿਆ ਵੀ ਮੈਂ ਸਭ ਤੋਂ ਵੱਡਾ ਹੁਣ। ਮੈਂ ਜੇ ਸਭ ਤੋਂ ਵੱਡਾ ਹੋਣਾ, ਸਭ ਤੋਂ ਛੋਟਾ ਹੋ ਜਾ। ਜੇ ਸਭ ਤੋਂ ਵੱਡਾ ਹੋਣਾ ਤਾਂ ਸਭ ਤੋਂ ਛੋਟਾ ਹੋ ਜਾ।
ਸਭ ਤੋਂ ਛੋਟਾ ਹੀ ਸਭ ਤੋਂ ਵੱਡਾ ਹੁੰਦਾ। ਬਸ ਉਲਟੀ ਗੱਲ ਹੈ, ਇਹ ਉਲਟੀ ਰੀਤ ਹੈ। ਜਿਹੜਾ ਸਭ ਤੋਂ ਵੱਡਾ ਹੋਊ ਉਹ ਅਸਲ 'ਚ ਨੀਚ ਹੈ, ਉਹ ਅਵਤਾਰ ਹੈ, ਫਿਰ ਪਛਤਾਊਗਾ। ਸਭ ਤੋਂ ਵੱਡਾ ਹੋਣ ਦੀ ਜਿਹੜੀ ਹੈ ਨਾ ਇੱਛਾ, ਉਹ ਅੰਤ ਵੇਲੇ ਪਛਤਾਉਣ ਵਾਲੀ ਇੱਛਾ ਹੈ। ਸਿਆਸਤਦਾਨਾਂ ਨੂੰ ਖਾਸ ਕਰ ਸੁਣ ਲੈਣਾ ਚਾਹੀਦਾ, ਜਿਹੜੇ ਸਿੱਖ ਨੇ, ਜਿਹੜੇ ਚੀਫ ਮਿਨਿਸਟਰ ਤੋਂ ਪ੍ਰਾਈਮ ਮਿਨਿਸਟਰ ਦੀ ਕੁਰਸੀ ਤੇ ਦੇਖਦਾ ਨਾ, ਜਿਵੇਂ ਬਾਦਲ ਆ ਦੇਖ ਲਵੇ ਕੀ ਲਿਖਿਆ ਹੋਇਆ ਗੁਰੂ ਨੇ, ਜੇ ਤਾਂ ਗੁਰੂ ਵਾਲਾ ਫਿਰ ਤਾਂ ਸੁਣ ਲੂ, ਜੇ ਗੁਰੂ ਵੇਚ ਖਾ ਲਿਆ ਫਿਰ ਰੌਲਾ ਹੀ ਨਹੀਂ। ਜੇ ਗੁਰੂ ਵੇਚ ਖਾ ਲਿਆ, ਦੁਨੀਆ ਦੀ ਵਡਿਆਈ ਖਾਤਰ ਵੇਚ ਖਾ ਲਿਆ, ਦੁਨੀਆ ਦੀ ਵਡਿਆਈ ਖਾਤਰ ਸਭ ਕੁਝ ਵੇਚ ਖਾ ਲਈਦਾ ਹੁੰਦਾ, ਸਾਰੇ ਵੇਚ ਖਾ ਲੈਂਦੇ। ਤਾਂ ਹੀ ਗੁਰੂ ਨਾਨਕ ਕਹਿੰਦਾ ਦੁਨੀਆ ਕੀ ਵਡਿਆਈਆਂ ਅੱਗੀ ਸੇਤੀ ਜਾਲ, ਕਿਉਂ ਇਨ ਜਲੀ ਜੱਗ ਜਾਲਿਆ ਦਿੱਤਾ ਨਾਮ ਵਿਸਾਰ। ਨਾਮ ਵਿਸਰ ਜਾਂਦਾ ਹੁੰਦਾ ਇਹਦੇ ਨਾਲ, ਰਹਿੰਦਾ ਕੱਖ ਵੀ ਨਹੀਂ ਪੱਲੇ। ਉਹ ਰਣਜੀਤ ਸਿੰਘ ਦਾ ਰਾਜਾ ਸੀ, ਉਹਦੇ ਪੱਲੇ ਕੀ ਰਹਿ ਗਿਆ? ਬਦਨਾਮੀ ਦੇ ਸਿਵਾ ਕੀ ਲੈ ਗਿਆ? ਔਰੰਗਜ਼ੇਬ ਕੀ ਲੈ ਗਿਆ? ਉਸ ਹਿਸਟਰੀ 'ਚ ਨਾ ਆਊਗਾ, ਹੋਰ ਨਹੀਂ ਕਿਤੇ ਆਉਣਾ। ਚਾਪਲੂਸ ਜੋ ਮਰਜ਼ੀ ਕਹੀ ਜਾਣ, ਜਿਹੜੇ ਚਾਪਲੂਸ ਨੇ ਜੋ ਮਰਜ਼ੀ ਕਹੀ ਜਾਣ, ਪਿੱਛੋਂ ਜਿਹੜੇ ਆਉਣਗੇ ਨਿਊਟਰਲ ਆਦਮੀ ਨਹੀਂ ਲਿਹਾਜ਼ ਕਰਦੇ ਹੁੰਦੇ ਕਿਸੇ ਨਾਲ, ਸੱਚ ਸੱਚਿਆਰੇ ਨਹੀਂ ਲਿਹਾਜ਼ ਕਰਦੇ, ਸੱਚਿਆਰੇ ਸੱਚੀ ਗੱਲ ਕਹਿਣਗੇ, ਹਿਸਟੋਰੀਅਨ ਸੱਚ ਕਹਿਣਗੇ, ਪਿੱਛੋਂ ਹਿਸਟਰੀ ਸੱਚ ਤੇ ਹੀ ਆਧਾਰਿਤ ਹੁੰਦੀ ਹੁੰਦੀ ਹੈ। ਹੋ ਜੀ।
ਰੇ ਮਨ ਲੈਲ ਅਕੇਲ ਹੀ, ਕਾਲ ਕੇ ਲਾਗਤ ਕਾਹੇ ਨ ਪਾਇਨ ਧਾਏ।
ਰੇ ਮਨ
ਲੈਲ ਅਕੇਲ ਹੀ,
ਲੈਲ ਅਕੇਲ ਹੀ, ਅਕੇਲੇ ਨੂੰ ਫੜ ਕੇ ਲੈ ਜਾਣਾ ਅਗਲੇ ਨੇ, ਇਕੱਲੇ ਦੇ ਹੱਥਕੜੀ ਵੱਜਣੀ ਆ, ਗਨਮੈਨ ਨਹੀਂ ਹੋਣੇ ਉੱਥੇ ਫਿਰ ਨਾਲ।
ਜੱਟ ਸੋਝੀ ਨਹੀਂ ਹੋਣੀ।
ਆਹੋ, ਕਿਸੇ ਦਾ ਹੱਥ ਨਹੀਂ ਹਿੱਲਣਾ ਉੱਥੇ, ਗਨਮੈਨ ਨਹੀਂ ਹੋਣੇ ਉੱਥੇ ਕੋਈ, ਹੱਥਕੜੀ ਜਾਂ ਮਾਰ ਲੈਣੀ ਹੈ, ਇਕੱਲੇ ਦੇ ਮਾਰ ਲੈਣੀ ਹੈ, ਅਕੇਲੇ ਹੀ ਲੈ ਕੇ ਤਾਂ ਆ ਜਾਣਾ ਉਹਨਾਂ ਨੇ, ਚਲੇ ਜਾਣਾ ਇਕੱਲੇ ਨੂੰ ਫੜ ਕੇ। ਉੱਥੇ ਗਨਮੈਨ ਨਹੀਂ ਕਿਸੇ ਨੇ ਪੁੱਛਣੇ ਨਾ ਉੱਥੇ। ਕਹਿੰਦੇ ਕੋਟ ਨਾ ਓਟ ਨਾ ਛੋਟ ਨਾ ਤੋਸਾ, ਨਾ ਕੋਈ ਕੋਟ ਹੈ ਕਿਲਾ, ਨਾ ਕੋਈ ਓਟ ਹੈ, ਨਾ ਕੋਈ ਛੋਟ ਹੈ। ਵੀ ਜੀ ਪੰਜ ਵਾਰ ਬਣ ਗਿਆ ਚੀਫ ਮਿਨਿਸਟਰ ਨੂੰ ਜਾਣਦੇ ਹੋ। ਛੋਟ ਨਾ ਤੋਸਾ ਨਾ ਤੇਰਾ ਖਜ਼ਾਨਾ ਕੰਮ ਆਉਣਾ। ਕਰਤ ਬਕਾਰ ਦੋਹੂ ਹੱਥ ਝਾੜੇ, ਦੋਏ ਹੱਥ ਝਾੜ ਕੇ ਬਕਾਰ ਕਰਦਾ।
ਅੱਛਾ।
ਹੋਸ਼ ਕਰ ਕੁਛ, ਹੋਸ਼ ਕਰ। ਜਾਂ ਹੱਥਕੜੀ ਵੱਜਣੀ ਹੈ, ਕੱਲੇ ਨੂੰ ਵੱਜ ਲੈਣੀ ਹੈ, ਗਨਮੈਨ ਖੜੇ ਦੇਖਣਗੇ, ਪਤਾ ਹੀ ਨਹੀਂ ਲੱਗਣਾ ਕਿਸੇ ਨੂੰ ਕਿੱਥੇ ਲੈ ਗਏ।
ਹਾਂਜੀ,
ਕਾਲ ਕੇ ਲਾਗਤ ਕਾਹੇ ਨ ਪਾਇਨ ਪਾ ਧਾਏ।
ਬਾ ਕਾਲ ਦੇ ਜਾਂ ਲੱਗ ਜਾਣਾ ਨਾ ਗਲੇਲਾ, ਪੈਰ ਕਿਸੇ ਦੇ ਵੀ ਨਹੀਂ ਖੜਨੇ।
ਕਾਹੇ ਨ ਪਾਇਨ ਧਾਏ।
ਹਾਂ, ਉੱਥੇ ਨਹੀਂ ਕਿਸੇ ਦੇ ਪੈਰ ਜੰਮਣੇ।